ਇਹ ਤਾਂ ਕਿੱਧਰ ਗਿਆ? ਕੋਈ ਜਿੰਦਾ ਨਹੀਂ ਹੈ?
ਖੇ- ਖੇਤ ਗਏ ਹੋਏ ਨੇ।
ਅੱਛਾ।
ਹਾਂ, ਜੱਸਾ ਵੀ ਨਾਲੇ ਬਾਈ ਵੀ ਮੈਨੂੰ ਲੱਗਦਾ।
ਉਹ ਕਚੋਰ ਲੂ ਜਾ।
ਉਹ ਵੀ ਨਾਲੇ ਹੋਣਾ, ਹੋਰ ਉਹਨੇ ਕਿੱਥੇ ਜਾਣਾ? ਘਰੇ ਕਿਹੜਾ ਉਹ ਕੱਲਾ ਟਿਕਦਾਗਾ?
ਹੈ ਨਹੀਂ ਕੋਈ ਘਰੇ?
ਜੇ ਕੋਈ ਘਰੇ ਹੁੰਦਾ ਤੈਨੂੰ ਦਿਖਦਾ ਨਾ? ਕੋਈ ਨਹੀਂ ਹੈਗਾ, ਕੱਲੀ ਮੈਂ ਆ।
ਅੱਛਾ, ਆ ਗਿਆ ਮੈਂ। ਲੱਗ ਜਾ ਮਰਿਆ ਜੀ।
ਲੈ ਦੱਸ, ਗੇਟ ਲਾਉਣ ਨੂੰ ਕੀ ਹੋ ਰਿਹਾਗਾ?
ਹੈਂ?
ਗੇਟ ਕਾਹਤੋਂ ਲਾ ਕੇ ਆਏ?
ਉਹੀ ਲਾਤਾ ਮਹਾ, ਦੇਖ ਲੈ, ਖਰਜਾ ਦੇ ਤੱਕ ਪਈ ਜਾਂਦੀਆਂ ਐ।
ਬੇ ਲਾ ਦੇਣ ਦੇ ਝਾੜੂ, ਮੇਰਾ ਤਾਂ ਸਿਰ ਦੁਖੀ ਜਾਂਦਾ ਤੜਕੇ ਦਾ।
ਦੇਖ ਲੈ ਮਹਾ, ਜੇ ਜਿਵੇਂ ਆਪਾਂ ਦੋਏ ਜੀ ਅੱਜ ਘਰੇ, ਆਪਦਾ ਘਰ ਲੱਗਦਾ ਹੈ। ਕਦੇ ਤਾਂ ਜੀ ਕਰਦਾ ਵੀ ਉਹ ਖੁੰਝੇ ਚ ਬਹਿ ਜਾ, ਕਦੇ ਉਹ ਚ। ਜੇ ਕਜਵਾਕ ਹੋਵੇ ਕਿੰਨੀ ਰੌਣਕ ਰਹੇ ਹੈ। ਮੈਂ ਗੁਗੜੂ ਮੁਗੜੂ ਕਹਾਂ ਨੂੰ ਆਪਦਾ ਹਾਏ ਹਾਏ ਕਪਾਈ ਦਿਆ ਪਰੇ ਹਾਏ।
ਪਰੇ ਨਹੀਂ ਭੱਜਦੀ ਮੈਂ।
ਹਾਂ।
ਐਂ ਜਵਾਕ ਲੈਟਰੀ ਚੋਂ ਨਹੀਂ ਨਿਕਲਦੇ। ਚਾਰ ਮਹੀਨੇ ਹੋ ਗਏ, ਮੂੰਹ ਤਾਂ ਪਰਾਂ ਕਰਕੇ ਪੈ ਜਾਂਦਾ।
ਓਏ ਮੈਂ ਮੈਂ ਤੈਨੂੰ ਕੁਛ ਕਿਹਾ ਕਦੇ ਹੈ? ਮੇਰੀ ਖੰਡ ਤਾਂ ਹੈ ਜੇ ਕਿ ਕੂੜਾ ਚੱਕਣ ਵਾਲੀ ਥੋੜੂਆ ਖੜੀ ਹੋ ਹੱਥ ਤੋਂ।
ਘਰ ਦੇ ਕੰਮ ਤਾਂ ਕਰਨੀ ਨੇ ਹੁਣ।
ਓਏ ਤੂੰ ਕੰਮ ਵਾਲੀ ਥੋੜੂਆ, ਕੰਮ ਵਾਲੀ ਲਾ ਲਾਂਗੇ ਕੋਈ।
ਕੋਈ ਨਾ, ਜਦੋਂ ਲਾਏਗਾ ਦੇਖੀ ਜਾਓ।
ਓਰੇ ਆ, ਅੱਜ ਸਾਰਾ ਦਿਨ ਗੁੱਸਾ ਰੱਖ ਦੀ ਸਾਰਾ ਦਿਨ। ਐਨ ਬੜਾ ਭੂਕੋ ਤੇ
ਲੈ,
ਕੀ ਲੈਣਾ ਤਾਂ ਕੂੜਿਆਂ ਤੋਂ ਹੱਥ ਤੋਂ ਹੋ ਦੱਸ।
ਹੋਰ ਵਧੀਆ।
ਕਿਵੇਂ ਛੋਣੀ ਚ ਲੱਗੀ ਜਾਂਦੀ ਅੱਜ?
ਮੈਂ
ਫਰੈਂਡਿੰਗ ਕਰਾ ਕੇ ਆਈਆਂ ਮੁੰਦੀ।
ਮੈਂ ਤਾਂ ਜਿਹੇ ਜਿਹੀ ਹੈਗੀ ਆ ਉਹੀ ਜਿਹੀ ਹੈਗੀ ਆ, ਪਰ ਤੈਨੂੰ ਕੀ ਹੋ ਗਿਆ?
ਮੈਨੂੰ ਕੀ ਹੋਣਾ?
ਖੋਇਆ ਗਿਆ ਤੇਰਾ ਕੁਛ?
ਲੈ ਹਾਏ ਦੇਖ ਬੌਲੀ।
ਫਿਰ ਭੁੱਲ ਗਿਆ ਹੋਣਾ ਕੁਛ।
ਮੈਂ ਤੈਨੂੰ ਥੋੜੂ ਪਲ ਛੱਕਦਾ ਆਪਦੇ ਪਿਆਰ ਨੂੰ ਹੈਂ। ਮੇਰਾ ਕੱਦੂ ਪੜਿਆ।
ਅੱਛਾ, ਹੁਣ ਚਾਰ ਮਹੀਨਾ ਮਗਰੋਂ ਤੈਨੂੰ ਪਿਆਰ ਦੀ ਯਾਦ ਆ ਗਈ। ਉਹੀ ਪਿਆਰ ਆ ਜਿਹਦੇ ਚ ਕਹਿੰਦੇ ਮੈਂ ਤਾਂ ਮੁਸ਼ਕ ਮਾਰਦੀ ਐ, ਤੇਰੇ ਤਾਂ ਜੂਆਂ ਨੇ, ਤੂੰ ਤਾਂ ਐਂ ਲੱਗਦੀ ਐ।
ਕੌਣ ਕਹਿੰਦਾ? ਕੌਣ ਕਹਿੰਦਾ ਵੀ ਬੜੀ ਜਾਂਦੇ ਰੋੜੀਆਂ ਤੇ
ਪਰਾਂ ਹੋ ਜਾ, ਮੇਰੇ ਹੱਥ ਜਾਨਾ ਲਾ ਦੀ। ਕਮਾਲ ਕਰਦਾ ਜਮੀ, ਡੰਡੀ ਰਗੜ ਆਪਦੀ ਜਦੋਂ।
ਹੈਗੀਆਂ ਨੇ ਫਿਰ, ਹੈਗੀਆਂ ਨੇ ਦੂਆਂ, ਮੈਂ ਸੱਚੀ ਕਹੇ ਹਾਂ।
ਹਾਂ,
ਐ ਨਹੀਂ ਪਤਾ ਕਦੋਂ ਚਿੱਤੜ ਵੀ ਹੋਵੇ ਛੱਤ ਤੇਰੇ।
ਮੇਰੇ ਤਾਂ ਸਾਰਾ ਕੁਛ ਉਹਦੇ ਲਈ ਵਗ ਜਾਂਦਾ ਲੰਡੀ ਲਵੇ।
ਹਾਂ
ਕਿਉਂ ਹੁਣ ਬੁਲਾਉਣੋਂ ਹਟ ਗਈ ਤੈਨੂੰ? ਉਹਦਾ ਤਾਂ ਮੋਹ ਜ਼ਿਆਦਾ ਆਉਂਦਾ ਸੀ ਤੈਨੂੰ।
ਲੜੀ ਲੱਭੇ। ਹਾਂ, ਇਹੀ ਕਰਤੂਤਾਂ ਦੀਆਂ ਤਾਂ ਇਹ ਨਹੀਂ ਤੈਨੂੰ ਮੂੰਹ ਲਾਉਂਦਾ ਕੋਈ।
ਨਾ ਲਾ ਮੂੰਹ, ਤੈਨੂੰ ਕਹਿੰਦਾ ਕੌਣ ਆ?
ਹਾਂ, ਮੁਚਕ ਮੁਚਕ ਮੁੜਕੇ ਦੀ ਤਾਂ ਮੁਚਕ ਮਾਰਦੀ ਆ ਤੇਰੇ ਤੋਂ।
ਤੂੰ ਐ ਮਹੀਨਾ ਮਹੀਨਾ ਨਹਾਉਂਦਾ ਨਹੀਂ ਹੈਗਾ, ਮੁਸ਼ਕਿਲ ਕਹਿੰਦਾ ਮੈਨੂੰ।
ਹਾਂ, ਨੰਗਾ ਨਹੀਂ। ਹਾਂ,
ਗਾਹਾਂ ਵਗ ਜਾ ਉਰੇ, ਉਹਨਾਂ ਲੱਤ ਤੜਾ ਲਈ ਮੱਥੋਂ।
ਕੰਮ ਕਰ ਤੂੰ ਭੂਤਨੀ।
ਕੰਮ ਕਰਨ ਵਾਲੇ ਹੋਰ ਕਰ।
ਹਾਂ, ਤੈਨੂੰ ਭੇਟ ਨੂੰ ਮੂੰਹ ਲਾਊਂ ਮੈਂ।
ਤੂੰ ਸੁਣਦਾ ਕਿ ਨਾ ਮੇਰੀ?
ਉਈ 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 ਫੀਲਿੰਗਾਂ ਚੱਕੀ ਜਾਂਦੀ ਐ।
ਹੈ ਤੇ ਵਗ ਜਾ
ਹਾਂ, ਉਈ ਫੀਲਿੰਗਾਂ ਚੱਕੀ ਜਾਂਦੀ ਐ।
ਨਾ, ਤੇਰੇ ਸਿਰ ਤੇ ਚੱਕੂ ਮੈਂ ਫੀਲਿੰਗਾਂ ਸੜੇ ਹੋਏ ਦੇ ਸਿਰ ਤੇ।
ਹਾਂ ਹਾਂ, ਤੇਰੀ ਗੱਲ ਤੇ ਹੱਥ ਲਾਉਂ ਭੂਤਨੀ ਦੇ।
ਨਾ ਮੂੰਹ ਨਹੀਂ ਮੱਥਾ ਨੀ।
ਮਨ ਮਨ ਤਾਂ ਗਰਦ ਪਈ ਐ ਬੂਥੇ ਤੇ।
ਤੈਂ ਮੱਥੋਂ ਕੀ ਲੈਣਾ, ਤੂੰ ਡੰਡੀ ਰਗੜ।
ਹਾਂ, ਪਾਉਂਤਾ ਪਈ ਐ ਤੇਰੇ। ਹਾਂ, ਮਾਰਦੀ ਐ ਗੱਲਾਂ।
ਚੰਦਰਾ ਲੰਗੜ ਦੀਨ ਜਾਂ ਕਮਾਲ ਕਰਦਾ ਜਮੀ, ਜਦੋਂ ਜੀ ਕਰਿਆ ਬੁਲਾ ਲੈ।